ਮੈਂ ਬਾਬਾ ਜੀ ਨੂੰ ਕਿਹਾ ਕਿ ਮੈਂ ਕਿਹਾ ਮਹਾਰਾਜ ਆਪਾਂ ਇੱਥੇ ਤੇ ਦਰਖਤ ਹੀ ਬਹੁਤ ਹੁੰਦੇ ਸੀ, ਵੀ ਚੜਾਈ ਸੀ ਨਾ ਇੱਥੇ, ਆਹ ਤਾਂ ਹੈ ਹੀ ਨਹੀਂ ਸੀ, ਲੈਂਟਰ ਨਹੀਂ ਸੀ ਪਿਆ, ਝਿੜਾ। ਉਹ ਮੈਂ ਇਹਨਾਂ ਨੂੰ ਕਹਿ ਹਟਿਆ, ਮੈਂ ਕਿਹਾ ਆਲੇ ਦੁਆਲੇ ਫੇਰ ਦਰਖਤ ਹੀ ਦਰਖਤ ਲਾਓ, ਝਿੜਾ ਹੀ ਸੋਹਣਾ ਲੱਗਦਾ। ਉਹ ਵੀਹ ਸਾਲ ਪਹਿਲਾਂ ਮੈਨੂੰ ਯਾਦ ਹੈ, ਇੱਥੇ ਇੱਥੇ ਕੋਠਾ ਸੀ, ਸ਼ਾਇਦ ਹਜੇ ਵੀ ਹੋਵੇ, ਉਹ ਦਾਦੀ ਜੀ ਸੀ ਮਹਾਂਪੁਰਸ਼ਾਂ ਦੇ, ਤੇ ਉਹਨਾਂ ਇੰਨਾ ਪਿਆਰ, ਮੈਂ ਕਈ ਵਾਰੀ ਇਹਨਾਂ ਨੇ ਸਾਡੇ ਕੋਲ ਇਦਾਂ ਹੀ ਹੁੰਦੇ ਲੋਕਲ ਬੱਸ ਵਾਂਗੂ ਨਾ, ਜਦੋਂ ਕੋਈ ਗੱਡੀ ਲੈਣੀ ਜਾਂ ਕੁਝ ਹੋਰ ਹੋਣਾ, ਹੋਰ ਕਿਤੇ ਚਲੋ ਚੱਲ ਬੇਰ ਚੱਲਦੇ ਆ, ਚੱਲ ਬੇਰ ਚੱਲੀਏ, ਇੱਥੇ ਇੱਥੇ ਆ ਕੇ ਬੈਠੇ ਰਹਿਣਾ। ਕਈ ਵਾਰੀ ਮੈਂ ਰਾਤ ਨੂੰ ਪ੍ਰੋਗਰਾਮ ਕਰਕੇ ਆਉਣਾ ਤੇ ਇੱਥੇ ਹੋਣਾ ਵੀ ਨਾ, ਤੇ ਜਦੋਂ ਆਪ ਨਾ ਇਹਨਾਂ ਨੇ ਹੋਣਾ ਫਿਰ ਮੈਂ ਮਾਤਾ ਜੀ ਕੋਲ ਬਹਿ ਜਾਣਾ। ਰਾਤ ਨੂੰ ਉਹਨਾਂ ਨੇ ਸਾਨੂੰ ਚੁੱਲ੍ਹੇ ਤੇ ਬਹਿ ਕੇ ਰੋਟੀ ਖਵਾਉਣੀ, ਮੈਨੂੰ ਕਹਿਣਾ ਇੱਥੇ ਆ ਜਾਓ, ਇੱਥੇ ਹੀ ਬਹਿ ਕੇ ਖਾਓ, ਮੇਰੇ ਕੋਲੇ ਆ ਜਾਓ, ਤੇ ਮੈਂ ਉਹਨਾਂ ਦੇ ਚੁੱਲ੍ਹੇ ਤੇ ਬੈਠ ਕੇ ਪ੍ਰਸ਼ਾਦਾ ਛਕਣਾ। ਉਹ ਇੱਕ ਨਜ਼ਾਰਾ। ਮੈਂ ਪਤਾ ਕੀ ਕਹਿ ਰਿਹਾ, ਰੂੜੀਆਂ ਤੇ ਬੰਦਾ ਜ਼ਿੰਦਗੀ ਕੱਟ ਸਕਦਾ ਹੈ ਜੇ ਦਿਮਾਗ ਵਿੱਚ ਪਿਆਰ ਘੁੰਮਦਾ ਹੋਵੇ।